ਹਾਂ, ਕੁੱਤੇ ਸਾਰੇ ਜਾਂਦੇ ਨੇ। ਨਹੀਂ ਨਹੀਂ ਲੱਗਦਾ। ਭੱਜ ਕੇ ਪੈਂਦਾ। ਗੇਮ ਵੀ ਬਾਹਲੀ ਵਧੀਆ। ਉਹਦਾ ਵੀ ਜਾਣਾ ਹੀ ਨਹੀਂ ਜਾਣਾ।
ਆ ਜਾ ਘਰੇ ਹੀ ਆ ਜਾ।
ਗੇਟ
ਕੋਈ ਵੀ ਕੀਤਾ ਨਾ।
ਬਸ ਹੈਗੀ ਆ। ਸਹੀ ਹੈ।
ਸਕੀਮ ਲੱਗੀ ਜੀ।
ਧੰਨਵਾਦ ਬਈ, ਧੰਨਵਾਦ।
ਮੈਂ ਬਣਾਇਆ ਵਾ, ਹੁਣ ਮੇਰਾ ਬਣਾਇਆ, ਮੈਨੂੰ ਚੱਕਣਾ ਹੀ ਪੈਣਾ ਵਾ।
ਇਹਨਾਂ ਨੇ ਜਿਤਾਤਾ ਜੀ ਤੁਹਾਨੂੰ।
ਹਾਂਜੀ, ਜਿੱਤ ਗਏ।
ਇਹਨਾਂ ਨੇ ਜਿਤਾਣਾ।
ਹਾਂਜੀ ਹਾਂਜੀ। ਮੇਰਾ ਵੀਰ।
ਹੁਣ ਜਿਸ ਤਰ੍ਹਾਂ ਮੈਨੂੰ ਗੇਮ ਜਿਤਾਈ, ਇਸ ਤਰ੍ਹਾਂ ਜਿਤਾਉਣਾ।
ਠੀਕ ਹੈ ਜੀ, ਠੀਕ ਹੈ। ਘਰ ਘਰ। ਭੱਜ ਕੇ ਪੈਂਦਾ। ਗੇਮ ਵੀ ਬਾਹਲੀ ਵਧੀਆ। ਉਹਦਾ ਵੀ ਜਾਣਾ ਹੀ ਨਹੀਂ ਜਾਣਾ।
ਆ ਜਾ ਘਰੇ ਹੀ ਆ ਜਾ।
ਗੇਟ
ਕੋਈ ਵੀ ਕੀਤਾ ਨਾ।
ਬਸ ਹੈਗੀ ਆ। ਸਹੀ ਹੈ।
ਸਕੀਮ ਲੱਗੀ ਜੀ।
ਧੰਨਵਾਦ ਬਈ, ਧੰਨਵਾਦ।
ਚੱਕਣਾ ਪੈਣਾ ਜਾਂ ਮੈਂ ਬਣਾਇਆ ਵਾ ਹੁਣ? ਮੇਰਾ ਬਣਾਇਆ, ਮੈਨੂੰ ਚੱਕਣਾ ਹੀ ਪੈਣਾ ਵਾ।
ਇਹਨਾਂ ਨੇ ਜਿਤਾਤਾ ਜੀ ਤੁਹਾਨੂੰ।
ਹਾਂਜੀ, ਜਿੱਤ ਗਏ।
ਉਹ ਇਹਨਾਂ ਨੇ ਜਿਤਾਣਾ।
ਜਿੱਤ ਕੇ ਵੀ ਏਦਾਂ ਹੀ ਆਵਾਂਗੇ, ਠੀਕ ਹੈ ਮੇਰਾ ਵੀਰ।
ਹੁਣ ਜਿਸ ਤਰ੍ਹਾਂ ਮੈਨੂੰ ਗੇਮ ਜਿਤਾਈ, ਇਸ ਤਰ੍ਹਾਂ ਹੀ ਜਿਤਾਉਣਾ।
ਠੀਕ ਹੈ ਮੇਰਾ ਵੀਰ, ਹੁਣ ਹੁਣ ਘਰ ਘਰ।
ਠੀਕ ਹੈ ਜੀ, ਠੀਕ ਹੈ।